ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਮਹਲਾ ਨੌਵਾਂ। ਸਾਧੋ ਰਾਮ ਸਰਨ ਬਿਸਰਾਮਾ, ਬੇਦ ਪੁਰਾਨ ਪੜੇ ਕੋ ਇਹ ਗੁਣ, ਸਿਮਰੋ ਹਰ ਕੋ ਨਾਮਾ। ਰਹਾਉ। ਲੋਭ ਮੋਹ ਮਾਇਆ ਮਮਤਾ ਫੁਨ, ਓ ਬਿਖਿਅਨ ਕੀ ਸੇਵਾ। ਹਰਖ ਸੋਗ ਪਰਸੇ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਸੁਰਗ ਨਰਕ ਅੰਮ੍ਰਿਤ ਬਿਖਿਏ ਸਭ, ਤਿਉ ਕੰਚਨ ਔਰ ਪੈਸਾ। ਉਸਤਤ ਨਿੰਦਾ ਏ ਸਮਝਾ ਕੇ ਸਭ, ਮੋਹ ਫੁਨ ਤੈਸਾ। ਸੁਰਗ ਨਰਕ ਅੰਮ੍ਰਿਤ ਬਿਖਿਏ ਸਭ, ਤਿਉ ਕੰਚਨ ਔਰ ਪੈਸਾ। ਉਸਤਤ ਨਿੰਦਾ ਏ ਸਮਝਾ ਕੇ ਲੋਭ ਮੋਹ ਫੁਨ ਤੈਸਾ। ਦੁਖ ਸੁਖ ਇਹ ਬਾਧੇ ਜੇ ਨਾਹਿਨ, ਤਹ ਤੁਮ ਜਾਨੋ ਗਿਆਨੀ। ਨਾਨਕ ਮੁਕਤ ਤਾਹਿ ਤੁਮ ਮਾਨਿਓ, ਇਹ ਬਿਧ ਕੋ ਜੋ ਪ੍ਰਾਨੀ। ਦੁਖ ਸੁਖ ਇਹ ਬਾਧੇ ਜੇ ਨਾਹਿਨ, ਤਹ ਤੁਮ ਜਾਨੋ ਗਿਆਨੀ। ਨਾਨਕ ਮੁਕਤ ਤਾਹਿ ਤੁਮ ਮਾਨਿਓ, ਇਹ ਬਿਧ ਕੋ ਜੋ ਪ੍ਰਾਨੀ। ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗਉੜੀ ਅੰਗ 220 ਤੇ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਸੁਸ਼ੋਭਿਤ ਹੈ। ਸਤਿਗੁਰੂ ਇਸ ਵਿੱਚ ਸਮਝਾ ਰਹੇ ਹੈ ਕਿ ਜਿਹੜੇ ਇਸ ਦੁਨੀਆ ਦੀ ਮੋਹ ਮਾਇਆ ਤੋਂ ਦੂਰ ਹੋ ਜਾਂਦੇ ਹਨ ਔਰ ਵਿਸ਼ੇ ਵਿਕਾਰਾਂ ਤੋਂ ਬਚ ਜਾਂਦੇ ਹਨ ਅਤੇ ਬੰਧਨਾਂ ਵਿੱਚ ਨਹੀਂ ਪੈਂਦੇ, ਲੋਭ ਮੋਹ ਹੰਕਾਰ ਤੋਂ ਪਰੇ ਹੋ ਜਾਂਦੇ ਹਨ, ਉਹਨਾਂ ਨੂੰ ਦੁੱਖ ਸੁੱਖ ਜਿਹੜਾ ਇੱਕੋ ਜਿਹਾ ਹੀ ਨਜ਼ਰ ਆਉਂਦਾ। ਕੰਚਨ ਸੋਨਾ ਤੇ ਤਾਂਬਾ ਵੀ ਇੱਕੋ ਜਿਹਾ ਹੀ ਨਜ਼ਰ ਆਉਂਦਾ ਹੈ। ਉਹਨਾਂ ਨੂੰ ਸੁਰਗ ਨਰਕ ਜਿਹੜਾ ਦੋਨੇ ਨਹੀਂ ਚਾਹੀਦੇ। ਤੇ ਉਹ ਜਿਹੜੇ ਜੀਵ ਹਨ, ਜਿਹੜੇ ਉਸ ਪਰਮਾਤਮਾ ਦਾ ਨਾਮ ਜਪਦੇ ਹਨ, ਉਹਨਾਂ ਨੂੰ ਕਹਿੰਦੇ ਮੁਕਤ ਸਮਝੋ ਕਿ ਉਹਨਾਂ ਨੇ ਇਸ ਮਾਨਸ ਜਨਮ ਦੇ ਵਿੱਚ ਆ ਕੇ ਆਪਣੇ ਆਪ ਨੂੰ ਮੁਕਤ ਕਰ ਲਿਆ ਹੈ, ਮੋਕਸ਼ ਪ੍ਰਾਪਤ ਕਰ ਲਿਆ ਹੈ।
ਸੋ ਸਤਿਗੁਰੂ ਇਹਦੇ ਵਿੱਚ ਸ਼ਬਦ ਦੇ ਸਮਝਾ ਰਹੇ ਹੈ ਕਿ ਪ੍ਰਾਣੀ ਜਿੰਨਾ ਮਰਜ਼ੀ ਪੜ੍ਹੀ ਜਾ, ਜੋ ਮਰਜ਼ੀ ਕਰੀ ਜਾ, ਜਿੰਨੀ ਦੇਰ ਤੱਕ ਤੇਰੇ ਮਨ ਦੀਆਂ ਆਸਾਂ ਤ੍ਰਿਸ਼ਨਾਵਾਂ ਖਤਮ ਨਹੀਂ ਹੁੰਦੀਆਂ, ਤੂੰ ਇਹਨਾਂ ਜਿਹੜੇ ਇੰਦਰੀਆਂ ਨੂੰ ਵਿਕਾਰਾਂ ਤੋਂ ਦੂਰ ਨਹੀਂ ਕਰਦਾ, ਉਨੀ ਦੇਰ ਤੱਕ ਤੇਰਾ ਨਾ ਦਾਨ ਕੀਤਾ, ਨਾ ਨਾਮ ਜਪਿਆ, ਇਹ ਸਭ ਵਿਅਰਥ ਜਾ ਰਿਹਾ ਹੈ। ਜੇਕਰ ਤੈਂ ਉਸ ਪਰਮਾਤਮਾ ਦਾ ਨਾਮ ਸਿਮਰਨਾ ਹੈ ਤਾਂ ਇਸ ਦੁਨੀਆ ਤੋਂ ਉਦਾਸ ਹੋ ਜਾ। ਇਹ ਦੁਨੀਆ ਜਿਹੜੀ ਹੈ ਮਿੱਥਿਆ ਹੈ, ਇਹ ਝੂਠ ਹੈ ਔਰ ਤੇਰਾ ਜੀਵਨ ਵੀ ਝੂਠਾ ਹੈ, ਕਿਉਂਕਿ ਇਹਨੇ ਖਤਮ ਹੋਣਾ, ਸਦਾ ਰਹਿਣਾ ਨਹੀਂ। ਪਰ ਜਿੰਨੇ ਤੈਨੂੰ ਸਵਾਸ ਮਿਲੇ ਹੈ, ਇਸ ਸਵਾਸਾਂ ਦੀ ਪੂੰਜੀ ਦੇ ਨਾਲ ਤੂੰ ਆਪਣੇ ਆਉਣ ਜਾਣ ਦਾ ਜਿਹੜਾ ਚੱਕਰ ਹੈ 84 ਲੱਖ ਦਾ ਜੂਨ ਦਾ, ਉਹਨੂੰ ਖਤਮ ਕਰ ਲੈ, ਕਿਉਂਕਿ 84 ਲੱਖ ਜੂਨ ਦੇ ਵਿੱਚ ਇੱਕੋ ਹੀ ਉੱਤਮ ਜੂਨ ਹੈ, ਮਾਨਸ ਜਨਮ। ਇਸ ਮਾਨਸ ਜਨਮ ਦੇ ਵਿੱਚ ਹੀ ਉਸ ਪਰਮਾਤਮਾ ਦੇ ਦਰਸ਼ਨ ਹੋ ਸਕਦੇ ਹੈ। ਇਸ ਮਾਨਸ ਜਨਮ ਦੇ ਵਿੱਚ ਹੀ ਤੂੰ ਦੁਨੀਆ ਦੇ ਨਾਲੋਂ ਜਦੋਂ ਰਿਸ਼ਤਾ ਤੋੜ ਲਿਆ, ਤੇਰਾ ਅਸਲੀ ਰਿਸ਼ਤਾ ਉਦੋਂ ਪਰਮਾਤਮਾ ਦੇ ਨਾਲ ਬਣ ਜਾਣਾ। ਰਿਸ਼ਤਾ ਹੁਣ ਵੀ ਆਤਮਾ ਦਾ ਹੈ, ਲੇਕਿਨ ਮਨ ਜਿਹੜਾ ਹੈ ਉਹ ਕਾਬੂ ਨਹੀਂ ਹੈ। ਉਸ ਮਨ ਨੂੰ ਕਾਬੂ ਕਰਨਾ ਹੈ। ਸੋ ਸਤਿਗੁਰੂ ਸਮਝਾ ਰਹੇ ਹੈ, ਸਾਧੋ ਰਾਮ ਸਰਨ ਬਿਸਰਾਮਾ। ਇਹ ਉਸ ਪਰਮਾਤਮਾ ਸਾਧੂ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ, ਉਹ ਕਹਿੰਦੇ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਹੀ ਅਸਲੀ ਆਰਾਮ ਹੈ। ਹੋਰ ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਤੁਹਾਨੂੰ ਕੋਈ ਨਾ ਕੋਈ ਚਿੰਤਾ ਲੱਗੀ ਰਹਿਣੀ ਹੈ। ਸਿਰਫ ਉਸ ਦੀ ਸ਼ਰਨ ਦੇ ਵਿੱਚ, ਕਿਸ ਦੀ ਸ਼ਰਨ ਦੇ ਵਿੱਚ? ਜਿਸ ਦੀ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ। ਜਿਸ ਨੂੰ ਕੋਈ ਜਾਤ ਨਹੀਂ ਹੈ, ਜਿਸ ਦਾ ਕੋਈ ਮਜ਼ਹਬ ਨਹੀਂ ਹੈ, ਜਿਸ ਦਾ ਕੋਈ ਦੇਸ਼ ਨਹੀਂ ਹੈ, ਜਿਸ ਦਾ ਕੋਈ ਟਿਕਾਣਾ ਨਹੀਂ ਹੈ, ਹਰ ਇੱਕ ਜੀਵ ਦੇ ਮਨ 'ਚ ਵਸ ਰਿਹਾ, ਉਹਦੀ ਸ਼ਰਨ ਦੇ ਵਿੱਚ ਜੇਕਰ ਆਪਾਂ ਚਲੇ ਜਾਈਏ ਤਾਂ ਉੱਥੇ ਹੀ ਸਾਨੂੰ ਆਰਾਮ ਮਿਲਣਾ ਹੈ। ਬਾਕੀ ਜਗ੍ਹਾ ਤੇ ਸਾਨੂੰ ਕਿਤੇ ਵੀ ਆਰਾਮ ਨਹੀਂ ਹੈ। ਚਾਹੇ ਅਸੀਂ ਰਾਜ ਕਰਨ ਲੱਗ ਪਈਏ, ਚਾਹੇ ਅਸੀਂ ਰੰਕ ਬਣ ਜਾਈਏ, ਲੇਕਿਨ ਸਾਨੂੰ ਆਰਾਮ ਨਹੀਂ, ਕਿਉਂਕਿ ਮਨ ਸਾਡਾ ਜਿਹੜਾ ਉਹ ਚਿੰਤਾਵਾਂ ਦੇ ਵਿੱਚ, ਇੱਛਾਵਾਂ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ ਲੱਗਾ ਹੋਇਆ ਹੈ। ਇਸ ਕਰਕੇ ਗੁਰੂ ਜੀ ਸਮਝਾ ਰਹੇ ਹੈ ਕਿ ਜਿੰਨੀ ਦੇਰ ਤੱਕ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰਕੇ ਉਸ ਪਰਮਾਤਮਾ ਦੇ ਸ਼ਰਨ ਦੇ ਵਿੱਚ ਨਹੀਂ ਜਾਂਦੇ, ਤੇ ਸਾਨੂੰ ਇਹ ਦੁਨੀਆ ਜਿਹੜੀ ਹੈ ਇਹ ਸ਼ਾਂਤੀਪੂਰਵਕ ਨਜ਼ਰ ਨਹੀਂ ਆਉਂਦੀ। ਵੇਦ ਪੁਰਾਨ ਪੜੇ ਕੋ ਇਹ ਗੁਣ, ਸਿਮਰੋ ਹਰ ਕੋ ਨਾਮਾ।
ਵੇਦ ਉਹ ਕਹਿੰਦੇ ਪੜ੍ਹਨ ਦਾ, ਸ਼ਾਸਤਰ ਪੜ੍ਹਨ ਦਾ, ਪੁਰਾਣ ਪੜ੍ਹਨ ਦਾ ਤਾਂ ਹੀ ਫਾਇਦਾ ਹੈ ਜੇਕਰ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨਾ ਹੈ, ਉਸ ਹਰੀ ਦੇ ਨਾਮ ਨੂੰ ਜਪਣਾ ਹੈ। ਜੇਕਰ ਅਸੀਂ ਉਸ ਦੇ ਸਿਮਰਨ ਨੂੰ ਨਹੀਂ ਕਰਦੇ ਤਾਂ ਫਿਰ ਤਾਂ ਸਾਡਾ ਜਨਮ ਹੀ ਬੇਕਾਰ ਹੈ, ਕਿਉਂਕਿ ਬਹੁਤ ਹੀ ਸਾਫ਼ ਸ਼ਬਦਾਂ ਦੇ ਵਿੱਚ ਨੌਵੇਂ ਪਾਤਸ਼ਾਹ ਨੇ ਕਹਿ ਦਿੱਤਾ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਉ ਬਿਧ ਜਲ ਕੋ ਮੀਨ। ਜਿੰਨਾ ਮੱਛੀ ਦੇ ਨਾਲ, ਮੱਛੀ ਨੂੰ ਪਾਣੀ ਨਾਲ ਪਿਆਰ ਹੈ, ਤੇਰਾ ਓਨਾ ਹੀ ਉਸ ਪਰਮਾਤਮਾ ਦੇ ਨਾਲ ਲਗਨ ਹੋਣੀ ਚਾਹੀਦੀ ਹੈ, ਉਨੀ ਪ੍ਰੀਤ ਤੇਰੀ ਪੱਕੀ ਹੋਣੀ ਚਾਹੀਦੀ ਹੈ। ਉਸ ਦੇ ਸਿਮਰਨ ਦੇ ਵਿੱਚ, ਉਹਦੇ ਗੁਣ ਗਾਉਣ ਦੇ ਵਿੱਚ, ਉਹਦੀ ਸਿਫਤ ਸਲਾਹ ਦੇ ਵਿੱਚ ਲੱਗਾ ਰਹੇ, ਕਿਉਂਕਿ ਤੈਨੂੰ ਅਮੋਲਕ ਸਵਾਸਾਂ ਦੀ ਪੂੰਜੀ ਦਿੱਤੀ ਉਹਨੇ ਇਸ ਕਰਕੇ ਹੈ। ਨਹੀਂ ਤਾਂ 24,000 ਦਾ ਖਰਚ ਹਮੇਸ਼ਾ ਆਮਦਨ ਮੂਲ ਨਾ ਕਾਈ, ਗਤੀ ਨਹੀਂ ਹੋਣੀ ਨਾਮ ਤੋਂ ਬਿਨਾਂ, ਭਾਵੇਂ ਗੰਗਾ ਦੇ ਕਿਨਾਰੇ ਕੁੱਲੀ ਪਾ ਲੈ। ਜਿੱਥੇ ਮਰਜ਼ੀ ਤੀਰਥਾਂ ਤੇ ਅਸੀਂ ਚਲੇ ਜਾਈਏ, ਤੀਰਥਾਂ ਤੇ ਜਾ ਕੇ ਬੈਠ ਜਾਈਏ, ਮਕਾਨ ਬਣਾ ਲਈਏ, ਉੱਥੇ ਰਹਿਣਾ ਸ਼ੁਰੂ ਕਰ ਲਈਏ, ਗਤੀ ਨਹੀਂ ਹੋ ਸਕਦੀ, ਮੋਕਸ਼ ਨਹੀਂ ਮਿਲ ਸਕਦਾ। ਮੋਕਸ਼ ਤਾਂ ਹੀ ਮਿਲਣਾ ਹੈ ਜਦੋਂ ਮਨ ਜਿਹੜਾ ਸਾਡਾ ਸੁੰਨ ਅਵਸਥਾ ਦੇ ਵਿੱਚ ਚਲ ਜਾਵੇ, ਜਦੋਂ ਮਨ ਸਾਡਾ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਵੇ। ਸਤਿਗੁਰੂ ਇਹ ਸਮਝਾ ਰਹੇ ਹੈ। ਲੋਭ ਮੋਹ ਮਾਇਆ ਮਮਤਾ ਫੁਨ ਔ ਬਖਿਆਨ ਕੀ ਸੇਵਾ। ਲੋਭ ਕਰਨਾ, ਮੋਹ ਕਰਨਾ, ਮਾਇਆ ਮਮਤਾ, ਜਿਹੜੀ ਮਮਤਾ ਹੈ ਇਹ ਦੁਨੀਆ ਦੀ ਮੋਹ ਮਾਇਆ ਜਿਹੜੀ ਹੈ, ਇਹਦਾ ਲੋਭ ਕਰਨਾ, ਇਹਦਾ ਮੋਹ ਕਰਨਾ ਤੇ ਵਿਖਿਆਨ, ਇਹ ਸਾਰੇ ਜੋ ਕੁਛ ਵੀ ਹੈ ਇਹ ਵਿਕਾਰ ਹਨ। ਇਹ ਵਿਕਾਰਾਂ ਦੇ ਨਾਲ ਅਸੀਂ ਨਾਤਾ ਜੋੜ ਰਹੇ ਹਾਂ। ਅਸੀਂ ਵਿਸ਼ਿਆਂ ਦੇ ਨਾਲ, ਜੋ ਕਾਮਾਦਿਕ ਵਿਸ਼ੇ ਹਨ, ਉਹਨਾਂ ਦੇ ਨਾਲ ਅਸੀਂ ਜੁੜ ਰਹੇ ਹਾਂ। ਜਦ ਅਸੀਂ ਲੋਭ ਮੋਹ ਹੰਕਾਰ ਕਰਦੇ ਹਾਂ, ਮਾਇਆ ਦੇ ਨਾਲ ਅਸੀਂ ਜਦੋਂ ਪਿਆਰ ਕਰਦੇ ਹਾਂ, ਕਿਉਂਕਿ ਇਹਨੂੰ ਤਾਂ ਤਿਆਗਣਾ ਹੈ। ਜੇ ਅਸੀਂ ਤਿਆਗਾਂਗੇ ਤਾਂਹੀਓ ਜਿਹੜਾ ਹੈ ਅਸੀਂ ਉਸ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ। ਹਰਖ ਸੋਗ ਪਰਸੇ ਜੇ ਨਾਹਿਨ ਸੋ ਮੂਰਤ ਹੈ ਦੇਵ। ਜਿਹੜਾ ਖੁਸ਼ੀ ਔਰ ਗਮੀ ਤੋਂ ਦੂਰ ਰਹਿੰਦਾ, ਜਿਹਨੂੰ ਛੋਹੰਦੇ ਨਹੀਂ, ਗਮ ਆ ਜਾਵੇ ਤਾਂ ਵੀ ਕੋਈ ਨਹੀਂ, ਖੁਸ਼ੀ ਆ ਜਾਵੇ ਤਾਂ ਵੀ ਕੋਈ ਨਹੀਂ। ਜਿਹੜਾ ਇਸ ਅਵਸਥਾ ਦੇ ਵਿੱਚ ਜੀਵ ਚਲ ਜਾਂਦਾ, ਉਹੋ ਹੀ ਕਹਿੰਦੇ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਉਹਨੂੰ ਹੀ ਲੋਕ ਦੇਵਾ ਕਹਿੰਦੇ ਹੈ, ਦੇਵਤਾ ਕਹਿੰਦੇ ਹੈ। ਦੇਵਤਾ ਕੀ ਹੈ? ਜਿਸ ਦਾ ਦੀਵਾ ਜਗ ਰਿਹਾ ਹੈ। ਦੀਵਾ ਕਿਹੜਾ? ਅੰਦਰ ਚਾਨਣਾ ਉਹਨੂੰ ਹੋ ਗਿਆ ਹੈ। ਇਸ ਪੂਰੇ ਤਨ ਦੇ ਅੰਦਰ ਉਸ ਨੂੰ ਉਸ ਪਰਮਾਤਮਾ ਦੀ ਮੂਰਤ ਨਜ਼ਰ ਆ ਰਹੀ ਹੈ। ਆਪਣੇ ਤਨ ਦੇ ਵਿੱਚ ਜਿੱਥੇ ਨਜ਼ਰ ਆ ਰਹੀ ਹੈ, ਦੂਸਰਿਆਂ ਦੇ ਤਨ ਦੇ ਵਿੱਚ ਵੀ ਉਹਨੂੰ ਉਹ ਪਰਮਾਤਮਾ ਹੀ ਨਜ਼ਰ ਆਉਂਦਾ ਹੈ ਕਿ ਸਾਰੀ ਖੇਡ ਉਸ ਦੀ ਹੀ ਬਣਾਈ ਹੋਈ ਹੈ। ਉਹੀ ਖੁਸ਼ੀ ਦੇਣ ਵਾਲਾ, ਉਹੀ ਗਮੀ ਦੇਣ ਵਾਲਾ ਹੈ। ਇਸ ਕਰਕੇ ਜਿਹੜਾ ਇਸ ਤੋਂ ਦੂਰ ਹੋ ਜਾਂਦਾ, ਲੋਭ ਮੋਹ ਹੰਕਾਰ ਤੋਂ ਦੂਰ ਹੋ ਜਾਂਦਾ, ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਂਦਾ, ਉਹੀ ਜੀਵ ਜਿਹੜਾ ਹੈ ਉਸ ਪਰਮਾਤਮਾ ਦੀ ਮੂਰਤ ਹੈ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ, ਤਿਉ ਕੰਚਨ ਔਰ ਪੈਸਾ। ਜਿਹੜੇ ਲੋਕ ਇਹ ਕਹਿੰਦੇ ਕਿ ਅਸੀਂ ਦਾਨ ਤਾਂ ਕਰ ਰਹੇ ਹਾਂ ਕਿ ਸੁਰਗ ਨੂੰ ਜਾਣਾ, ਅਸੀਂ ਨਰਕ ਨੂੰ ਨਹੀਂ ਜਾਣਾ, ਇਹ ਜਿਹੜੀਆਂ ਚੀਜ਼ਾਂ ਹੈ, ਸਵਰਗ ਨਰਕ ਜਿਹੜਾ ਹੈ, ਇਹ ਕਿਸੇ ਨੇ ਦੇਖਿਆ ਨਹੀਂ। ਜਿਨ੍ਹਾਂ ਨੇ ਦੇਖਿਆ ਉਹਨਾਂ ਨੇ ਇੱਥੇ ਦੁਨੀਆ ਤੇ ਹੀ ਦੇਖਿਆ ਕਿ ਇਸ ਤਨ ਨੂੰ ਜਦੋਂ ਦੇਹੀ ਇਹ ਤਨ ਮਿਲ ਜਾਂਦਾ, ਉਹਦੇ ਵਿੱਚ ਆਤਮਾ ਬੈਠੀ ਹੈ, ਪਰ ਮਨ ਦੇ ਉੱਤੋਂ ਉਹ ਇੰਨਾ ਦੁਖੀ ਹੈ, ਉਹ ਨਰਕ ਹੈ। ਜਿਹੜਾ ਆਪਣੇ ਮਨ ਦੇ ਇੱਛਾ ਦੇ ਅਨੁਸਾਰ ਦੁਨੀਆ ਤੇ ਖਾ ਪੀ ਸਕਦਾ, ਜਾ ਆ ਸਕਦਾ, ਉਹਨੂੰ ਲੋਕ ਸੁਰਗ ਕਹਿ ਦਿੰਦੇ ਹੈ। ਇਹ ਸਾਰੇ ਵਿਸ਼ੇ ਵਿਕਾਰ ਹੈ, ਇਹ ਜ਼ਹਿਰ ਹੈ ਸੁਰਗ ਨਰਕ। ਜਿਵੇਂ ਉਸ ਪਰਮਾਤਮਾ ਨੂੰ ਜਪਣ ਵਾਲਾ ਸੋਨਾ ਤੇ ਮਿੱਟੀ, ਸੋਨਾ ਤੇ ਲੋਹਾ ਇੱਕ ਸਮਝਦਾ, ਉਹਨੂੰ ਕੋਈ ਫਰਕ ਨਹੀਂ ਹੈ ਕਿ ਸੋਨਾ ਹੈ, ਉਹਨੂੰ ਕੋਈ ਫਰਕ ਨਹੀਂ ਇਹ ਲੋਹਾ ਹੈ, ਕਿਉਂਕਿ ਉਹਨਾਂ ਦਾ ਇਹਨਾਂ ਚੀਜ਼ਾਂ ਦੇ ਨਾਲ ਵਾਸਤਾ ਹੀ ਕੋਈ ਨਹੀਂ ਹੈ। ਉਹ ਤਾਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਉਸ ਪਰਮਾਤਮਾ ਦੇ ਨਾਲ ਜੋੜ ਕੇ ਰੱਖਦੇ ਹੈ। ਇੱਕ ਇੱਕ ਪਲ, ਇੱਕ ਇੱਕ ਸਵਾਸ ਦੇ ਨਾਲ ਉਹ ਪਰਮਾਤਮਾ ਦਾ ਸਿਮਰਨ ਕਰਦੇ ਹੈ। ਉਸਤਤ ਨਿੰਦਾ ਇਹ ਸਮਝਾ ਕੇ ਲੋਭ ਮੋਹ ਫੁਨ ਤੈਸਾ। ਉਹਨਾਂ ਦੀ ਕੋਈ ਚਾਹੇ ਉਸਤਤ ਕਰੇ ਚਾਹੇ ਨਿੰਦਿਆ ਕਰੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਔਰ ਉਹਨਾਂ ਕੋਲ ਪੈਸਾ ਹੈ ਜਾਂ ਨਹੀਂ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਇਹਨਾਂ ਤੋਂ ਦੂਰ ਹੋ ਜਾਂਦੇ ਹੈ। ਜਿਹੜੇ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦੇ ਹੈ, ਉਹਨਾਂ ਨੂੰ ਹੀ ਦੇਵਤਾ ਕਿਹਾ ਜਾਂਦਾ ਹੈ। ਜਿਹੜੇ ਉਸਤਤ ਨਿੰਦਿਆ ਦੇ ਵਿੱਚ ਫਸੇ ਰਹਿੰਦੇ ਹੈ, ਉਹ ਫਿਰ ਪਰਮਾਤਮਾ ਤੋਂ ਦੂਰ ਹੀ ਰਹਿੰਦੇ ਹੈ, ਕਿਉਂਕਿ ਉਹਨਾਂ ਨੂੰ ਤਾਂ ਆਪਣਾ ਲੱਗਦਾ ਕਿ ਸਾਡੀ ਕੋਈ ਉਸਤਤ ਕਰਨ ਵਾਲਾ ਹੋਵੇ, ਸਾਡੀ ਕੋਈ ਨਿੰਦਿਆ ਨਾ ਕਰਨ ਵਾਲਾ ਹੋਵੇ। ਲੇਕਿਨ ਜਿਹੜੇ ਜੀਵ, ਜਿਹੜੀ ਆਤਮਾ ਉਸ ਪਰਮਾਤਮਾ ਦੇ ਨਾਲ ਜੁੜਨਾ ਚਾਹੁੰਦੀ ਹੈ, ਉਹਨੂੰ ਉਸਤਤ ਨਿੰਦਿਆ ਇੱਕੋ ਜਿਹਾ ਹੀ ਹੈ, ਕੋਈ ਫਰਕ ਨਹੀਂ ਪੈਂਦਾ।
ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਜੇਕਰ ਕਹਿੰਦੇ ਤੂੰ ਕਿੰਨਾ ਦਾਨ ਪੁੰਨ ਕਰ ਲਵੇਂ, ਪਰ ਜੇਕਰ ਨਿੰਦਿਆ ਦੇ ਵਿੱਚ ਪੈ ਗਿਆ ਤੂੰ, ਤਾਂ ਤੇਰਾ ਸਾਰਾ ਕੀਤਾ ਬੇਕਾਰ ਜਾਣਾ। ਜੇ ਉਹ 68 ਤੀਰਥ ਨਹਾਵੇ, ਜਿੰਨੇ ਮਰਜ਼ੀ ਕਹਿੰਦੇ ਤੀਰਥ ਚਲ ਜਾਈਂ, ਪਰਸ ਚਲ ਜਾਈਂ, ਤੇਰੇ ਸਭ ਬੇਕਾਰ ਜਾਣੇ ਹੈ। ਕਰੇ ਨਿੰਦਾ ਸਭ ਬਿਰਥਾ ਜਾਵੇ। ਸਤਿਗੁਰੂ ਸਮਝਾ ਰਹੇ ਅੱਗੇ ਕਿ ਇਹ ਜਿਹੜਾ ਦੁੱਖ ਸੁੱਖ ਹੈ, ਦੁੱਖ ਸੁੱਖ ਇਹ ਬਾਧੇ ਜੇ ਨਾਹਿਨ, ਤਹ ਤੁਮ ਜਾਨੋ ਗਿਆਨੀ। ਜਿਹੜੇ ਦੁੱਖ ਸੁੱਖ ਤੋਂ ਦੂਰ ਹੋ ਗਏ, ਉਹਨਾਂ ਨੇ ਇਹਦੇ ਨਾਲ ਬੰਧਨ ਨਹੀਂ ਕੀਤਾ, ਰਿਸ਼ਤਾ ਨਹੀਂ ਬਣਾਇਆ, ਇਹਦੇ ਤੋਂ ਦੂਰ ਹੋ ਗਏ, ਉਹਨਾਂ ਨੂੰ ਹੀ ਗਿਆਨੀ ਜਾਣੋ। ਗਿਆਨੀ ਕੌਣ ਹੈ? ਜਿਹੜਾ ਪਰਮਾਤਮਾ ਦੇ ਨਾਲ ਮਿਲ ਗਿਆ, ਜਿਹਨੂੰ ਪਰਮਾਤਮਾ ਜਿਹੜਾ ਆ ਨਜ਼ਰ ਆ ਗਿਆ, ਜਿਹਨੂੰ ਅੰਤਰ ਆਤਮੇ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਜਗਦੀ ਨਜ਼ਰ ਆ ਰਹੀ ਹੈ, ਉਹਨੂੰ ਇਸ ਕਾਇਆ ਦੇ ਵਿੱਚ ਚਾਨਣ ਹੋ ਗਿਆ, ਉਹ ਹੀ ਗਿਆਨੀ ਹੈ ਜਿਸ ਨੇ ਇਸ ਨੂੰ ਜੀਵਨ ਦੇ ਰਹਿੰਦੇ ਹੋਏ ਇਹਨਾਂ ਤੋਂ ਨਾਤਾ ਤੋੜ ਲਿਆ। ਨਾਨਕ ਮੁਕਤ ਤਾਹੇ ਤੁਮ ਮਾਨਿਓ, ਇਹ ਵਿਧ ਕੋ ਜੋ ਪ੍ਰਾਨੀ। ਸਤਿਗੁਰੂ ਨਾਨਕ ਕਹਿ ਰਹੇ ਹੈ ਕਿ ਉਸ ਨੂੰ ਹੀ ਮੋਕਸ਼ ਮਿਲਦਾ ਹੈ ਜਿਹੜਾ ਦੁੱਖ ਸੁੱਖ ਤੋਂ, ਸੁਰਗ ਨਰਕ ਤੋਂ, ਹਰਖ ਸੋਗ ਤੋਂ, ਲੋਭ ਮੋਹ ਤੋਂ, ਇਹ ਸਭ ਦੇ ਨਾਲ ਬੰਧਨ ਤੋੜ ਦਿੰਦਾ ਹੈ। ਕੰਚਨ ਲੋਹਾ, ਉਸਤਤ ਨਿੰਦਿਆ, ਸਭ ਨਾਲੋਂ ਨਾਤੇ ਤੋੜ ਦਿੰਦਾ। ਇਸੇ ਕਰਕੇ ਉਹਨੂੰ ਕਹਿੰਦੇ ਮੋਕਸ਼ ਪ੍ਰਾਪਤ ਹੁੰਦਾ, ਜਿਹੜਾ ਇਸ ਵਿਧੀ ਤੇ ਚੱਲ ਪੈਂਦਾ, ਇਸ ਸਿਧਾਂਤ ਤੇ ਚੱਲ ਪੈਂਦਾ ਕਿ ਮੈਂ ਦੁਨੀਆ ਦੇ ਪਦਾਰਥਾਂ ਦੇ ਨਾਲ ਰਿਸ਼ਤਾ ਨਹੀਂ ਬਣਾਉਣਾ। ਤੇ ਗਿਆਨੀ ਕੌਣ ਹੈ? ਬ੍ਰਹਮ ਗਿਆਨੀ ਬ੍ਰਹਮ ਦਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹਿਤ। ਬ੍ਰਹਮ ਗਿਆਨੀ ਕੌਣ ਹੈ? ਜਿਸ ਨੇ ਬ੍ਰਹਮ ਨੂੰ, ਉਸ ਦੇ ਗਿਆਨ ਨੂੰ ਪ੍ਰਾਪਤ ਕਰ ਲਿਆ। ਗਿਆਨ ਪ੍ਰਾਪਤ ਕਰਨਾ ਉਸ ਬ੍ਰਹਮ ਦਾ ਜਿਸ ਨੇ ਇਹ ਸ੍ਰਿਸ਼ਟੀ ਰਚੀ ਹੈ, ਉਹ ਬ੍ਰਹਮ ਗਿਆਨੀ ਉਸ ਦਾ ਬੇਟਾ ਕਹਾਉਂਦਾ। ਬ੍ਰਹਮ ਗਿਆਨੀ ਏਕ ਸੰਗ ਹਿੱਤ। ਜਿਹੜਾ ਬ੍ਰਹਮ ਗਿਆਨੀ ਹੈ ਉਹਦਾ ਪਿਆਰ ਹੀ ਇੱਕ ਨਾਲ ਹੈ, ਸਾਰੀ ਦੁਨੀਆ ਨਾਲੋਂ ਉਹ ਨਾਤਾ ਤੋੜ ਲੈਂਦਾ, ਉਹਦੇ ਸੰਗ ਹੀ ਰਹਿਣਾ ਚਾਹੁੰਦਾ। ਇਹ ਪੰਜਵੇਂ ਪਾਤਸ਼ਾਹ ਗੌੜੀ ਸੁਖਮਨੀ ਦੇ ਵਿੱਚ ਸਮਝਾ ਰਹੇ ਹੈ ਕਿ ਬ੍ਰਹਮ ਗਿਆਨੀ ਬ੍ਰਹਮ ਦਾ ਬੇਟਾ, ਬ੍ਰਹਮ ਗਿਆਨੀ ਏਕ ਸੰਗ ਹਿੱਤ। ਇਸ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਵੀ ਸਮਝਾ ਰਹੇ ਹੈ ਕਿ ਜਿਸ ਨੇ ਦੁਨੀਆ ਦੇ ਲੋਭ ਮੋਹ ਹੰਕਾਰ ਨੂੰ ਛੱਡ ਦਿੱਤਾ, ਉਹੀ ਉਹਦਾ ਗਿਆਨ ਪ੍ਰਾਪਤ ਕਰ ਸਕਦੇ ਹੈ। ਤੇ ਨੌਵੇਂ ਪਾਤਸ਼ਾਹ ਵੀ ਇਹੀ ਸਮਝਾ ਰਹੇ ਹੈ, ਦੁੱਖ ਸੁੱਖ ਜੋ ਪਰਸੇ ਨਹੀਂ, ਲੋਭ ਮੋਹ ਅਭਿਮਾਨ, ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਜਿਸ ਨੂੰ ਦੁੱਖ ਸੁੱਖ ਇੱਕੋ ਜਿਹਾ ਲੱਗਦਾ, ਹਰਖ ਸੋਗ ਇੱਕੋ ਜਿਹਾ ਲੱਗਦਾ, ਕੰਚਨ ਲੋਹਾ ਇੱਕ ਜਿਹਾ ਲੱਗਦਾ, ਉਸਤਤ ਨਿੰਦਾ ਇੱਕੋ ਹੀ ਹੈ, ਕੋਈ ਉਹਨੂੰ ਸਵਰਗ ਨਰਕ ਹੈ ਹੀ ਨਹੀਂ। ਤੇ ਉਹੀ ਹੀ ਕਹਿੰਦੇ ਜੀਵ ਜਿਹੜਾ, ਉਹੀ ਜਿਹੜੀ ਮੂਰਤ ਆ, ਉਹਨੂੰ ਭਗਵਾਨ ਸਮਝੋ, ਕਿਉਂਕਿ ਇਹ ਗੁਣ ਜਿਹੜੇ ਹੈ ਉਹਦੇ ਵਿੱਚ ਹੀ ਆਉਂਦੇ ਹੈ ਜਿਸ ਨੇ ਦੁਨੀਆ ਦੇ ਨਾਤੇ ਤੋੜ ਦਿੱਤੇ, ਪਦਾਰਥਾਂ ਦਾ ਲੋਭ ਮੋਹ ਹੰਕਾਰ ਖਤਮ ਕਰ ਦਿੱਤਾ। ਇਸੇ ਕਰਕੇ ਨੌਵੇਂ ਪਾਤਸ਼ਾਹ ਆਪਣੇ ਸ਼ਬਦ ਦੇ ਵਿੱਚ ਹੀ ਵੀ ਸਮਝਾ ਰਹੇ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ। ਉਹ ਜਿਹੜਾ ਜੀਵ ਹੈ ਜਿਹਨੂੰ ਕੋਈ ਦੁੱਖ ਨਹੀਂ ਪਾਉਂਦਾ, ਜਿਹਨੂੰ ਕੋਈ ਸੁੱਖ ਨਹੀਂ ਚੰਗਾ ਲੱਗਦਾ, ਇੱਕੋ ਜਿਹਾ ਦੁੱਖ ਸੁੱਖ ਨੂੰ ਸਮਝ ਰਿਹਾ ਹੈ ਤੇ ਉਹਦਾ ਇਹਨਾਂ ਦੇ ਨਾਲ ਪਿਆਰ ਹੀ ਕੋਈ ਨਹੀਂ ਹੈ ਸੁੱਖ ਨਾਲ। ਇਸ ਕਰਕੇ ਉਹ ਕਹਿੰਦੇ ਲੋਹੇ ਨੂੰ ਤੇ ਮਿੱਟੀ ਨੂੰ ਇੱਕ ਬਰਾਬਰ ਸਮਝਦੇ ਹੈ, ਕੰਚਨ ਸੋਨੇ ਨੂੰ ਤੇ ਮਿੱਟੀ ਨੂੰ ਇੱਕ ਬਰਾਬਰ ਸਮਝਦੇ ਹੈ। ਉਹ ਕਹਿੰਦੇ ਇਹ ਸਰੀਰ ਛੱਡ ਜਾਣਾ, ਇਹ ਮਿੱਟੀ ਹੋ ਜਾਣਾ ਸਰੀਰ। ਇਸ ਕਰਕੇ ਗਿਆਨੀ ਜਿਹੜਾ ਦੁਨੀਆ ਦੇ ਉੱਤੇ ਹੈ, ਉਸਨੇ ਮੋਕਸ਼ ਪ੍ਰਾਪਤ ਕੀਤਾ ਹੁੰਦਾ। ਗਿਆਨੀ ਉਹ ਹੈ ਜਿਸ ਨੇ ਗਿਆਨ ਦੀ ਪ੍ਰਾਪਤੀ ਕਰ ਲਈ। ਜਿਹੜਾ ਸੋਨਾ ਤਾਂਬਾ, ਉਸਤਤ ਨਿੰਦਾ, ਬਿਖ ਅੰਮ੍ਰਿਤ, ਸੋਗ, ਸੁਰਗ ਨਰਕ ਸਭ ਨੂੰ ਇੱਕੋ ਜਿਹਾ ਸਮਝਦਾ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੂੰ ਸਿਰਫ ਤੇ ਸਿਰਫ ਅੰਮ੍ਰਿਤ ਹੀ ਚੰਗਾ ਲੱਗਦਾ, ਜਿਹੜਾ ਦੇਹੀ ਦੇ ਵਿੱਚ ਲਗਾਤਾਰ ਉਹਨੂੰ ਰਸ ਮਿਲ ਰਿਹਾ ਹੈ, ਉਹ ਅਨਹਦ ਬਾਜਾ ਸੁਣ ਰਿਹਾ ਹੈ। ਸੋ ਜਦੋਂ ਰਾਮ ਦੀ ਸ਼ਰਨ ਦੇ ਵਿੱਚ ਅਸੀਂ ਜਾਣਾ, ਉਸ ਪਰਮਾਤਮਾ ਦੀ ਸ਼ਰਨ ਨੂੰ ਪ੍ਰਾਪਤ ਕਰਨਾ, ਤਾਂ ਫਿਰ ਸਾਨੂੰ ਇਹੋ ਜਿਹਾ ਰਸ ਪ੍ਰਾਪਤ ਹੁੰਦਾ ਕਿ ਦੁਨੀਆ ਦੇ ਸਾਰੇ ਹੀ ਰਸ ਜਿਹੜੇ ਉਹਦੇ ਅੱਗੇ ਫਿੱਕੇ ਪੈ ਜਾਂਦੇ ਹੈ। ਸੋ ਸਤਿਗੁਰੂ ਜੋ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਹਰਖ ਸੋਗ, ਸਵਰਗ ਨਰਕ, ਲੋਭ ਮੋਹ, ਇਹ ਸਾਰਾ ਕੁਛ ਉਸਤਤ ਨਿੰਦਾ ਤਿਆਗ ਦਈਏ, ਤਾਂ ਹੀ ਜਾ ਕੇ ਸਾਨੂੰ ਰਾਮ ਦੀ ਸ਼ਰਨ ਮਿਲਣੀ ਹੈ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਸਾਡੇ ਕੀਤੇ ਹੋਏ ਅਵਗੁਣਾਂ ਨੂੰ ਨਾ ਚਿਤਾਰਦੇ ਹੋਏ ਜਿਹੜੀ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਉਸ ਦੇ ਨਾਲ ਆਪਣਾ ਨਾਮ ਜਪਾਉਣ ਲਈ ਕਿਰਪਾ ਕਰੋ, ਨਜ਼ਰ ਸਵੱਲੀ ਕਰੋ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇਹ ਜੋ ਅੱਖਰੀ ਗਿਆਨ ਨਹੀਂ ਹੈ, ਭਾਵਨਾ ਦੇ ਨਾਲ ਜੁੜਿਆ ਹੋਇਆ ਗਿਆਨ ਹੈ।
ਇਸ ਗਿਆਨ ਨੂੰ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਪਤਾ ਲੱਗਣਾ, ਕਿਉਂਕਿ ਬੰਦਾ ਜਿਹੜਾ ਹੈ ਜਿੰਨੀ ਦੇਰ ਤੱਕ ਤੁਹਾਡੀ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਨਜ਼ਰ ਸਵੱਲੀ ਨਹੀਂ ਹੁੰਦੀ, ਇਸ ਗੁਰਬਾਣੀ ਦੇ ਨਾਲ ਜੁੜਿਆ ਹੀ ਨਹੀਂ ਜਾ ਸਕਦਾ। ਸੋ ਇਹ ਗੁਰਬਾਣੀ ਜਿਹੜੀ ਹੈ, ਇਹ ਉਹਨਾਂ ਜੀਵ ਆਤਮਾ ਜਿਨ੍ਹਾਂ ਨੇ ਆ ਕੇ ਦੁਨੀਆ ਦੇ ਉੱਤੇ ਲੋਭ, ਮੋਹ, ਹੰਕਾਰ, ਸਵਰਗ, ਨਰਕ, ਦੁੱਖ, ਸੁੱਖ, ਕੰਚਨ, ਲੋਹਾ, ਉਸਤਤ, ਨਿੰਦਾ ਸਭ ਨੂੰ ਇੱਕ ਸਮਾਨ ਸਮਝਿਆ। ਇਹ ਗੁਰਬਾਣੀ ਉਹਨਾਂ ਦੇ ਮੁਖ ਤੋਂ ਉਚਾਰੀ ਹੋਈ ਬਾਣੀ ਜਿਹੜੀ ਹੈ, ਜਿਹਨੂੰ ਅਸੀਂ ਗੁਰਬਾਣੀ ਅੱਜ ਕਹਿੰਦੇ ਹਾਂ, ਜਿਹੜੀ ਕਿ ਸਭ ਤੋਂ ਉੱਤਮ ਵਿਚਾਰਧਾਰਾ ਹੈ, ਜਿਹੜੀ ਹਰ ਇੱਕ ਜਗ੍ਹਾ ਲਈ ਜਿਹੜੀ ਇੱਕੋ ਜਿਹਾ ਹੀ ਗਿਆਨ ਰੱਖਦੀ ਹੈ, ਚਾਹੇ ਕੋਈ ਵੀ ਦੇਸ਼ ਹੋਵੇ, ਕੋਈ ਵੀ ਮਜ਼ਹਬ ਹੋਵੇ, ਕੋਈ ਵੀ ਜਾਤ ਹੋਵੇ, ਕੋਈ ਵੀ ਇਲਾਕਾ ਹੋਵੇ, ਸਭ ਲਈ ਇੱਕੋ ਹੀ ਗਿਆਨ ਹੈ। ਸੋ ਇਸ ਗੁਰਬਾਣੀ ਦੇ ਨਾਲ ਜੁੜਨ ਦੇ ਨਾਲ ਹੀ ਸਾਨੂੰ ਇਹ ਚੀਜ਼ਾਂ ਤੋਂ ਮੁਕਤੀ ਪ੍ਰਾਪਤ ਹੋਣੀ ਹੈ। ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹੋਏ ਬੇਨਤੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।